ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵੱਡਾ ਬਿਆਨ Jagjit singh Dalewal ਨੂੰ ਲੈ ਕੇ। ਜੇ ਗੱਲ ਕਰੀਏ Jagjit singh Dalewal ਦੀ, ਪੰਜਾਬ ਦੇ ਕਿਸਾਨ ਆਗੂ ਨੂੰ ਅੱਜ 28 ਦਿਨ ਪੂਰੇ ਹੋ ਗਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ। ਜੇ ਗੱਲ ਕਰੀਏ Jagjit singh Dalewal ਦੀ ਸਿਹਤ ਦੀ, ਦਿਨ ਬਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਡਾਕਟਰਾਂ ਦੀ ਟੀਮ ਕਹਿ ਰਹੀ ਹੈ ਕਿਸੇ ਸਮੇਂ ਵੀ Jagjit singh Dalewal ਨੂੰ ਦਿਲ ਦਾ ਦੌਰਾ ਪੈ ਸਕਦਾ ਹੈ। ਉਧਰ ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਵਾਰ-ਵਾਰ ਫਿਟਕਾਰ ਲਗਾਈ ਗਈ ਸੁਪਰੀਮ ਕੋਰਟ ਵੱਲੋਂ ਕਿ Jagjit singh Dalewal ਦੀ ਜਾਨ ਜ਼ਿੰਦਗੀ ਬੜੀ ਕੀਮਤੀ ਹੈ ਆਪਣੇ ਪਰਿਵਾਰ ਅਤੇ ਪੰਜਾਬ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਵਾਸਤੇ। ਲੇਕਿਨ ਇੱਧਰ ਇਹ ਕਹਿ ਕੇ ਪੱਲਾ ਝਾੜ ਦਿੱਤਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਉਹਨਾਂ ਦੀ ਸਿਹਤ ਬੜੀ ਤੰਦਰੁਸਤ ਹੈ। ਲੇਕਿਨ ਇੱਧਰ ਜੇ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਗੱਲ ਕਰੀਏ, ਕਾਨਫਰੰਸ ਕੀਤੀ ਗਈ, ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਕਿ ਤੁਸੀਂ ਕਿਉਂ ਨਹੀਂ ਹੱਕ ਵਿੱਚ ਖੜੇ Jagjit singh Dalewal ਦੇ, ਇੱਧਰ ਜਿਸ ਤਰ੍ਹਾਂ ਕਮੇਡੀ ਕਰਦੇ ਨੇ, ਜਿਸ ਤਰ੍ਹਾਂ ਗੱਲ ਨੂੰ ਲਪੇਟਣਾ ਜਾਣਦੇ ਨੇ, ਕਿਹਾ ਕਿ ਇਹ ਸੈਂਟਰ ਸਰਕਾਰ ਦਾ ਮੁੱਦਾ ਹੈ, ਐਮਐਸਪੀ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨਹੀਂ ਦੇ ਸਕਦੀਆਂ, ਐਮਐਸਪੀ ਸਿਰਫ ਸੈਂਟਰ ਸਰਕਾਰ ਦੇ ਸਕਦੀ ਹੈ, ਇਸ ਲਈ Jagjit singh Dalewal ਦੀਆਂ ਮੰਗਾਂ ਜਾਇਜ਼ ਨੇ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ Jagjit singh Dalewal ਦੀਆਂ ਸ਼ਰਤਾਂ, 23 ਫਸਲਾਂ ਉੱਤੇ ਐਮਐਸਪੀ, ਤਿੰਨ ਕਾਲੇ ਕਾਨੂੰਨ ਜਿਹੜੇ ਵਾਪਸ ਕੀਤੇ ਨੇ, ਉਹਨਾਂ ਦਾ ਲਿਖਤੀ ਪ੍ਰਮਾਣ ਪੱਤਰ ਜਿਹੜਾ ਹੈ ਉਹ ਪੂਰੇ ਭਾਰਤ ਦੇ ਕਿਸਾਨਾਂ ਨੂੰ ਦੇ ਦੇਣਾ ਚਾਹੀਦਾ ਹੈ। ਜੇਕਰ ਗੱਲ ਕੀਤੀ ਗਈ ਪੱਤਰਕਾਰਾਂ ਵੱਲੋਂ ਵੀ ਤੁਸੀਂ ਵੀ ਵਾਅਦਾ ਕੀਤਾ ਸੀ ਕਿ ਜਿਵੇਂ ਹੀ ਸੂਬੇ ਦੀ ਸਰਕਾਰ ਬਣੇਗੀ ਸਾਰੀਆਂ ਫਸਲਾਂ ਉੱਤੇ ਐਮਐਸਪੀ ਦਿਆਂਗੇ। ਉਧਰ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਤੋਂ 5 ਦਿਨ ਪਹਿਲਾਂ ਮੁਲਾਕਾਤ ਕੀਤੀ ਪੰਜਾਬ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਨਾਲ, ਉਹਨਾਂ ਨੇ ਹੱਥ ਖੜੇ ਕਰ ਦਿੱਤੇ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਇਸ ਯੋਗ ਨਹੀਂ ਹੈ ਕਿ ਉਹ ਜਿਹੜੀ ਹੈ ਐਮਐਸਪੀ ਮੁਹੱਈਆ ਕਰਵਾਵੇ ਹਰ ਫਸਲ ਤੇ, ਅਸੀਂ ਬੀਜਾਂ ਤੇ, ਦਵਾਈਆਂ ਤੇ, ਕੀਟਨਾਸ਼ਕਾਂ ਤੇ ਸਬਸਿਡੀ ਜ਼ਰੂਰ ਦੇ ਸਕਦੇ ਹਾਂ, ਕਿਉਂਕਿ ਪ੍ਰਾਈਵੇਟ ਮੰਡੀਕਰਨ ਬੜੀ ਜਲਦੀ ਹੋਵੇਗਾ, ਲੱਗਦਾ ਹੈ ਕਿ ਕਣਕ ਤੋਂ ਪਹਿਲਾਂ, ਕਣਕ ਦੀ ਕਟਾਈ ਤੋਂ ਪਹਿਲਾਂ ਪਹਿਲਾਂ ਹੋ ਜਾਵੇਗਾ। ਇਸ ਦਾ ਵੀ ਹਵਾਲਾ ਦੇ ਦਿੱਤਾ, ਚੈਲੰਜ ਕਰ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ ਨੂੰ ਗੁਰਮੀਤ ਸਿੰਘ ਖੁੱਡੀਆਂ ਦੇ ਰਾਹੀਂ, ਜੋ ਪੰਜਾਬ ਦੇ ਖੇਤੀ ਮੰਤਰੀ ਨੇ। ਜੇਕਰ ਉਹਨਾਂ ਨੇ ਕਿਹਾ ਕਿ ਮੰਡੀ ਪ੍ਰਾਈਵੇਟ ਹੋਈ ਪੰਜਾਬ ਦੇ ਵਿੱਚ ਤੇ ਦਿੱਲੀ ਵਰਗਾ ਹਾਲ ਹੋਵੇਗਾ ਪੰਜਾਬ ਦੇ ਕਿਸਾਨਾਂ ਵੱਲੋਂ ਸੂਬੇ ਦੀ ਸਰਕਾਰ ਦੇ ਵਿਰੁੱਧ। ਇਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਸੂਬੇ ਦੇ ਕੋਲ ਪੈਸਾ ਨਹੀਂ ਹੈ, ਐਮਐਸਪੀ ਦੇਣਾ ਸੈਂਟਰ ਸਰਕਾਰ ਦੇ ਹੱਥਾਂ ਵਿੱਚ ਹੁੰਦਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਪਲਟਵਾਰ ਕਰਦੇ ਨੇ Jagjit singh Dalewal ਜਾਂ ਸਰਵਣ ਸਿੰਘ ਪੰਧੇਰ ਜਾਂ ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ ਜਾਂ ਰੁਲਦੂ ਰਾਮ ਜਾਂ ਜੋਗਿੰਦਰ ਸਿੰਘ ਚੜੂਨੀ, ਗੁਰਨਾਮ ਸਿੰਘ ਚੜੂਨੀ, ਯਾਨੀ ਕਿ ਇਹ ਪਲਟਵਾਰ ਕਰਨਗੇ, ਕਿਉਂਕਿ ਵਾਅਦੇ ਕੀਤੇ ਗਏ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਕਿ ਅਸੀਂ ਹਰ ਹਾਲਤ ਵਿੱਚ ਜੇਕਰ ਸਰਕਾਰ ਬਣਦੀ ਹੈ, ਸੱਤਾ ਦੇ ਵਿੱਚ ਆਉਣੇ ਆ ਤੇ ਫਸਲਾਂ ਤੇ ਐਮਐਸਪੀ ਮੁਹੱਈਆ ਕਰਵਾਵਾਂਗੇ, ਲੇਕਿਨ ਮੁਹੱਈਆ ਤਾਂ ਨਹੀਂ ਕਰਵਾਇਆ ਗਿਆ। ਦੂਸਰੇ ਪਾਸੇ ਸਾਰਾ ਜਿਹੜਾ ਹੈ ਦੋਸ਼ ਉਹ ਭਾਰਤੀ ਜਨਤਾ ਪਾਰਟੀ ਤੇ ਲਗਾ ਦਿੱਤਾ ਗਿਆ Bhagwant mann ਵੱਲੋਂ। ਉਹਨਾਂ ਨੇ ਕਿਹਾ ਕਿ ਮੰਗਾਂ ਬਿਲਕੁਲ ਜਾਇਜ਼ ਨੇ Jagjit Singh Dalewal ਦੀਆਂ, ਇਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ, ਇਸ ਤੋਂ ਮੁੱਕਰਿਆ ਵੀ ਨਹੀਂ ਜਾ ਸਕਦਾ। ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਐਮਐਸਪੀ ਅਤੇ ਤਿੰਨੇ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਪੱਤਰ ਜਾਰੀ ਕਰਨਾ ਜ਼ਰੂਰੀ ਹੈ। ਧੰਨਵਾਦ।